ਤੁਸੀਂ ਦੇਖ ਰਹੇ ਹੋ Films Starz, ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਅਸੀਂ ਹਰ ਵਾਰੀ ਆਪਣੀ ਇੰਟਰਵਿਊ ਦੇ ਵਿੱਚ ਉਸ ਸ਼ਖਸੀਅਤ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਕੁਝ ਅਚੀਵ ਕੀਤਾ ਹੋਵੇ। ਤੇ ਅੱਜ ਜੋ ਸ਼ਖਸੀਅਤ ਸਾਡੇ ਨਾਲ ਹੈਗੀ ਹੈ, ਉਹ ਇੱਕ ਮਲਟੀ ਟੈਲੈਂਟਡ ਨੇ। ਉਹ ਸਿੰਗਰ ਵੀ ਨੇ ਔਰ ਰਾਈਟਰ ਵੀ ਨੇ ਔਰ ਬਹੁਤ ਵਧੀਆ ਸੈਕਸੋਫੋਨ ਵਜਾਉਂਦੇ ਨੇ। ਔਰ ਸਾਡੀ ਕੋਸ਼ਿਸ਼ ਸੀ ਕਿ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ ਔਰ ਅੱਜ ਸਾਡੇ ਨਾਲ ਮੌਜੂਦ ਹੈ ਜੀ ਰਿੰਕੂ ਮਲਹੋਤਰਾ ਜੀ। ਆਓ ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਉਹਨਾਂ ਦਾ ਆਪਣੀ ਲਾਈਫ ਦੇ ਬਾਰੇ ਵੀ। ਨਮਸਕਾਰ ਸਰ।
ਨਮਸਕਾਰ ਜੀ, ਨਮਸਕਾਰ ਸਰ, ਕੀ ਹਾਲ ਚਾਲ?
ਰਿੰਕੂ ਜੀ, ਸਭ ਤੋਂ ਪਹਿਲੇ ਤੇ ਆਪਣੇ ਬਾਰੇ ਦੱਸੋ ਕਿ ਤੁਸੀਂ ਕਿੱਥੇ ਰਹਿੰਦੇ ਜੇ ਔਰ ਕਿਸ ਤਰ੍ਹਾਂ ਸੰਗੀਤ ਦੇ ਵਿੱਚ, ਸੰਗੀਤ ਦੀ ਦੁਨੀਆ ਦੇ ਵਿੱਚ ਪੈਰ ਰੱਖਿਆ ਤੁਸੀਂ?
ਸਭ ਤੋਂ ਪਹਿਲਾਂ ਮੈਂ ਰਿੰਕੂ ਮਲਹੋਤਰਾ, ਲਾਹੌਰੀ ਗੇਟ ਨਿਵਾਸੀ ਹਾਂ। ਮੇਰਾ ਪਰਿਵਾਰ ਇੱਕ ਸੰਗੀਤ ਪਰਿਵਾਰ ਹੈ। ਅਸ਼ੋਕਾ ਬੈਂਡ ਦੇ ਨਾਮ ਨਾਲ ਸਾਰਾ ਪਰਿਵਾਰ ਸਾਡਾ ਜਾਣਿਆ ਜਾਂਦਾ ਵਾ। ਸਾਰੇ ਸ਼ਹਿਰ ਦੇ ਵਿੱਚ ਸਾਡੀਆਂ ਤਿੰਨ ਚਾਰ ਮਿਊਜ਼ਿਕ ਲੈਵਲ ਦੀਆਂ ਸਾਡੀਆਂ ਬ੍ਰਾਂਚਾਂ ਵੀ ਹੈ, ਬੈਂਡ ਦਾ ਕੰਮ ਹੈ ਸਾਡਾ। ਅਤੇ ਇਹ ਅੱਜ ਤੋਂ 60-70 ਸਾਲ ਪਹਿਲਾਂ ਸਾਡੇ, ਮੇਰੇ ਦਾਦਾ ਜੀ ਸੀ, ਅਸ਼ੋਕਾ ਬੈਂਡ ਦੀ ਦੁਕਾਨ ਅੱਜ ਤੋਂ 60-70 ਪਹਿਲਾਂ ਕਟਰਾ ਜੈਮਲ ਸਿੰਘ ਖੁੱਲ੍ਹੀ ਸੀ ਜੀ। ਠੀਕ ਹੈ ਜੀ, ਕਟਰਾ ਜੈਮਲ ਸਿੰਘ ਖੁੱਲ੍ਹੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਪਰਿਵਾਰ ਵੱਧਦਾ ਗਿਆ, ਬ੍ਰਾਂਚਾਂ ਨਿਕਲਦੀਆਂ ਗਈਆਂ। ਔਰ ਮੇਰੇ ਦਾਦਾ ਜੀ ਤੋਂ ਬਾਅਦ ਮੇਰੇ ਤਾਇਆ ਜੀ ਬਹੁਤ ਅੱਛੇ ਆਪਣਾ ਰਾਈਟਰ ਵੀ ਸੀ, ਨਾਲ ਸਿੰਗਿੰਗ ਵੀ ਕਰਦੇ ਸੀ, ਉਹ ਮਿਊਜ਼ਿਕ ਡਾਇਰੈਕਟਰ ਵੀ ਰਹੇ ਸੀ। ਅਤੇ ਹੋਰ ਉਸ ਤੋਂ ਬਾਅਦ ਮੇਰੇ ਤਾਏ ਦੇ ਬੇਟੇ ਮਾਸਟਰ ਗਿੰਦੀ ਜੀ, ਉਹ ਅੱਛਾ ਸੈਕਸੋਫੋਨ ਪਲੇਅ ਕਰਦੇ ਸੀ, ਉਹ ਵੀ ਬਹੁਤ ਅੱਛਾ ਹੈ, ਵਧੀਆ ਕਲਾਰਨਟ ਮਾਸਟਰ ਵੀ ਸੀ। ਅਤੇ ਉਹਨਾਂ ਦੇ ਨਾਲ ਨਾਲ ਮੇਰਾ ਬ੍ਰਦਰ ਵੀ ਉੱਤਮ ਕੁਮਾਰ ਬੰਟੀ, ਉਹ ਵੀ ਸੈਕਸੋਫੋਨ ਪਲੇਅ ਕਰ ਰਿਹਾ, ਬਹੁਤ ਅੱਛਾ ਵਧੀਆ ਵਜਾਉਂਦਾ ਸੀ। ਅੱਜ ਉਹ ਦੋਨੋਂ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀਆਂ ਯਾਦਾਂ ਸਾਡੇ ਨਾਲ ਜੁੜੀਆਂ ਹੀ।
ਕਹਿੰਦੇ ਨੇ ਕਿ ਸੰਗੀਤ ਜਿਹੜਾ ਹੈਗਾ ਕਦੇ ਨਹੀਂ ਮਰਦਾ, ਚਾਹੇ ਉਹ ਸਾਡੇ ਤੋਂ ਵਿਛੜ ਗਏ ਨੇ, ਲੇਕਿਨ ਫਿਰ ਵੀ ਉਹ ਆਪਣੇ ਸੰਗੀਤ ਦੇ ਰਾਹੀਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜੁੜੇ ਜੇ, ਕਿਉਂਕਿ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਗੁੜ੍ਹਤੀ ਤੇ ਤੁਹਾਡੀ ਸੰਗੀਤ ਦੀ ਹੈ ਨਾ।
ਬਿਲਕੁਲ, ਬਿਲਕੁਲ ਜੀ। ਦੇਖੋ ਜੀ, ਉਹ ਸਾਡੇ ਇੱਕ ਉਸਤਾਦ ਲੋਕ ਸੀ, ਮਾਸਟਰ ਗਿੰਦੀ ਜੀ, ਉੱਤਮ ਜੀ, ਸੈਕਸੋਫੋਨ ਪਲੇਅਰ ਸੀ, ਬਹੁਤ ਅੱਛੇ ਸੀ।
ਅੱਜ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ ਤੇ ਹੁਣ ਸਾਨੂੰ ਬੜਾ ਇਹ ਚੀਜ਼ ਦਾ ਕਿ ਸਾਨੂੰ ਸਿਖਾਵੇਗਾ ਕੌਣ? ਫਿਰ ਵੀ ਚਲੋ ਸਾਡਾ ਇੱਕ ਖੂਨ ਦਾ ਇੱਕ ਰਿਸ਼ਤਾ ਸੀ ਕਿ ਬਿਨਾਂ ਥੋੜ੍ਹਾ ਬਹੁਤਾ ਕੋਈ ਸਾਨੂੰ ਦੱਸਣ ਤੋਂ ਬਗੈਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵਜਾਉਣ ਦੀ, ਕਿ ਵਜਾਇਆ ਜਾਵੇ। ਬਾਕੀ ਜੋ ਸਾਡਾ ਪਰਿਵਾਰ ਦੇ ਜਿਹੜੇ ਪੂਰਵਜ ਸੀ, ਬੜੇ ਗੁਣੀ ਜਨ ਸੀ। ਮਾਸਟਰ ਪਾਲੀ ਜੀ, ਉਹ ਸਾਡੇ, ਮੇਰੇ ਤਾਇਆ ਜੀ ਸੀ, ਬਹੁਤ ਅੱਛੇ ਅੱਛੇ ਆਪਣਾ ਮਾਸਟਰ ਲਾਲ ਚੰਦ ਜੀ, ਮਾਸਟਰ ਕਿਸ਼ਨ ਜੀ, ਮੇਰੇ ਫਾਦਰ ਸਾਹਿਬ ਮਾਸਟਰ ਰੋਸ਼ਨ ਲਾਲ ਜੀ, ਮਾਸਟਰ ਸ਼ੰਕਰ ਦਾਸ ਜੀ, ਇਹ ਸਾਰੇ ਬਹੁਤ ਅੱਛੇ ਆਰਟਿਸਟ ਹੈਗੇ ਸੀ। ਕੋਈ ਅਕੋਰਡੀਅਨ ਪਲੇ ਕਰਦੇ ਸੀ, ਕੋਈ ਹਵਾਈਅਨ ਗਿਟਾਰ ਵਜਾਉਂਦੇ ਸੀ, ਕੋਈ ਕਲਾਰਨਟ, ਕੋਈ ਸੈਕਸੋਫੋਨ, ਇਹ ਸਾਰਾ ਮਿਊਜ਼ੀਕਲ ਫੈਮਿਲੀ ਸੀ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਪਰਿਵਾਰ ਦੇ ਵਿੱਚੋਂ ਹੀ ਨਰਿੰਦਰ ਚੰਚਲ ਸਾਹਿਬ ਅੱਜ ਇਸ ਮੁਕਾਮ ਤੱਕ ਪਹੁੰਚੇ ਆ, ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਆਉਂਦੇ ਰਹੇ ਆ। ਅੱਜ ਤੋਂ ਅਸੀਂ ਬਹੁਤ ਛੋਟੇ ਹੁੰਦੇ ਸੀ, ਆਪਾਂ 5-7 ਸਾਲ, 10 ਸਾਲ ਦੀ ਏਜ ਦਾ ਸੀ ਮੈਂ, ਜਦੋਂ ਮੈਂ ਨਰਿੰਦਰ ਚੰਚਲ ਜੀ ਨੂੰ ਆਪਣੇ ਘਰ ਡੇਲੀ ਆਉਂਦੇ ਦੇਖਦਾ ਰਿਹਾ ਜੀ। ਮੈਂ ਛੋਟਾ ਛੋਟਾ ਹੁੰਦਾ ਸੀ, ਮੈਂ ਉਹਨਾਂ ਕੋਲ ਬੈਠਾ, ਮੇਰੇ ਤਾਏ ਜੀ ਨੇ ਕਹਿਣਾ, "ਉਹ ਚੀਜ਼ ਲਿਆ, ਉਹ ਚੀਜ਼ ਲਿਆ," ਤੇ ਚੰਚਲ ਸਾਹਿਬ ਬੈਠੇ ਰਹਿੰਦੇ ਸੀ। ਮੈਂ ਉਹਨਾਂ ਅੱਗੇ ਪਲੇਟਾਂ ਰੱਖਣੀਆਂ, ਕੋਈ ਚਾਹ, ਕੋਈ ਠੰਡਾ ਤੱਤਾ। ਇਸ ਤਰ੍ਹਾਂ ਉਹਨਾਂ ਨੇ ਸ਼ਾਇਰੀ ਵੀ ਕਰ ਦਿੰਦੇ ਸੀ। ਹਾਰਮੋਨੀਅਮ ਦੇ ਬੜੇ ਮਾਸਟਰ ਪਾਲੀ ਜੀ ਸਾਡੇ ਬੜੇ, ਮੇਰੇ ਤਾਏ ਜੀ, ਬਹੁਤ ਹੱਥ ਉਹਨਾਂ ਦਾ ਬਹੁਤ ਸਾਫ਼ ਸੀ, ਹਾਰਮੋਨੀਅਮ ਦੇ ਪਲੇਅਰ ਸੀ। ਔਰ ਉਹ ਬੰਦਿਸ਼ਾਂ ਵੀ ਬਣਾਉਂਦੇ ਸੀ ਜੀ। ਔਰ ਕਾਫੀ ਬੰਦਿਸ਼ਾਂ ਜਿਹੜੀਆਂ ਮੇਰੇ ਤਾਇਆ ਜੀ ਦੇ ਨਰਿੰਦਰ ਚੰਚਲ ਸਾਹਿਬ ਜੀ ਨੇ ਗਾਈਆਂ। ਤੇ ਉਹ ਫਿਰ ਉਹਨਾਂ ਦੇ ਨਾਲ ਕਾਫੀ ਅੱਛਾ ਰਾਬਤਾ ਰਿਹਾ। ਅੱਜ ਚੰਚਲ ਸਾਹਿਬ ਵੀ ਅੱਜ ਵੀ ਸਾਡੇ ਯਾਦਾਂ ਵਿੱਚ ਵਸੇ ਦੇ ਨੇ। ਮੇਰੇ ਬ੍ਰਦਰ ਫਿਰ ਉਹਨਾਂ ਨਾਲ ਮਾਸਟਰ ਗਿੰਦੀ ਜੀ ਜਾਣ ਲੱਗ ਪਏ। ਜਦੋਂ ਸਾਰੇ ਪਰਿਵਾਰ ਦੇ ਸਾਡੇ ਜਿਹੜੇ ਸਾਡੇ ਗੁਣੀ ਜਨ ਸਰ ਐਕਸਪਾਇਰ ਹੋ ਗਏ, ਫਿਰ ਮਾਸਟਰ ਗਿੰਦੀ ਜੀ ਜਾਣ ਲੱਗ ਪਏ। ਅੱਜ ਉਹ ਵੀ ਨਹੀਂ ਸਾਡੇ ਵਿੱਚ ਰਹੇ, ਉਹਨਾਂ ਦੀ ਬੜੀ ਕਮੀ ਸਾਨੂੰ ਮਹਿਸੂਸ ਹੋ ਰਹੀ ਆ। ਬਸ ਉਹਨਾਂ ਕੋਲ ਅਸੀਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹੇ ਹਾਂ ਕਿ ਸਿੱਖਿਆ ਜਾਵੇ, ਪਰ ਨਹੀਂ ਸਿੱਖ ਪਾਏ ਆਪਾਂ। ਆਪਾਂ ਫਿਰ ਵੀ ਜੋ ਵੀ ਸਾਡੇ ਕੋਲ ਉਹਨਾਂ ਦਾ ਸਮਝ ਲਓ ਕਿ ਇੱਕ ਖੂਨ ਦਾ ਇੱਕ ਜਿਹੜਾ ਨਾਤਾ ਜੁੜਿਆ ਨਾ, ਤੇ ਉਸ ਕਰਕੇ ਕੁਛ ਥੋੜ੍ਹਾ ਬਹੁਤਾ ਆਪਾਂ ਪਲੇ ਕਰ ਜਾਂਦੇ ਹਾਂ। ਬਾਕੀ ਸੰਗੀਤ ਇੱਕ ਸਮੁੰਦਰ ਹੈ, ਇਹਨੂੰ ਜਿੰਨਾ ਵੀ ਇਹਦਾ ਸਟੱਡੀ ਕਰੀ ਜਾਓ, ਉਨੀ ਥੋੜ੍ਹੀ ਹੈ। ਸਾਨੂੰ ਤਾਂ ਆਉਂਦਾ ਹੀ ਕੁਛ ਨਹੀਂ, ਇਹ ਤਾਂ ਇੱਕ ਕਣ ਹੈ ਇੱਕ ਰੇਤ ਦਾ ਉਹ ਸੰਗੀਤ ਦੇ ਮੁਕਾਬਲੇ। ਪਰ ਅਸੀਂ ਫਿਰ ਵੀ ਕੋਸ਼ਿਸ਼ ਕਰੀਦੀ ਆ, ਸਿਰਫ ਕੋਸ਼ਿਸ਼ ਹੀ ਕਰੀਦੀ ਆ। ਆਪਾਂ ਇਸ ਚੀਜ਼ 'ਤੇ ਮਾਹਿਰ ਨਹੀਂ, ਕੋਈ ਵੀ ਨਹੀਂ ਮਾਹਿਰ, ਇਹ ਤਾਂ ਬੜਾ ਸਮੁੰਦਰ ਹੈ।
ਰਿੰਕੂ ਜੀ, ਅਸੀਂ ਦੇਖ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਜੇ, ਲੇਕਿਨ ਕਿਉਂਕਿ ਕਹਿੰਦੇ ਨੇ ਕਿ ਵੱਡੇ ਜਿਹੜੇ ਨੇ, ਚਾਹੇ ਰਿਸ਼ਤੇਦਾਰ ਹੈ, ਚਾਹੇ ਹੈ ਨਾ, ਲੇਕਿਨ ਹੈ ਤੇ ਉਸਤਾਦ ਸੀ ਨਾ ਤੁਹਾਡੇ ਨਾ। ਅੱਜ ਅਸੀਂ ਦੇਖ ਰਹੇ ਹਾਂ ਕਿ ਤੁਹਾਡੀਆਂ ਅੱਖਾਂ ਜਿਹੜੀਆਂ ਹੈਗੀਆਂ ਨਮ ਹੋਈਆਂ ਵਾ, ਭਰੀਆਂ ਵਾ, ਕਿਉਂਕਿ ਵਾਕਈ ਹੀ ਗੁਰੂਆਂ ਨੂੰ ਅਸੀਂ ਭੁਲਾ ਨਹੀਂ ਸਕਦੇ, ਕਿਉਂਕਿ ਉਸਤਾਦ ਜਿਹੜੇ ਗੁਰੂ ਨੇ ਔਰ ਗੁਰੂ ਹੀ ਉਸਤਾਦ ਨੇ। ਔਰ ਕਹਿੰਦੇ ਨੇ ਕਿ ਉਹ ਬੜੀਆਂ ਬੜੀਆਂ ਕਹਾਵਤਾਂ ਵੀ ਅਸੀਂ ਸੁਣਦੇ ਆਏ ਹਾਂ ਕਿ ਸ਼ਾਹ ਬਿਨਾਂ ਪਤ ਨਹੀਂ ਤੇ ਗੁਰੂ ਬਿਨਾਂ ਗਤ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਹਮੇਸ਼ਾ ਹੀ ਸੁਣਦੇ ਆਏ ਹਾਂ ਔਰ ਸਭ ਦੇ ਉਸਤਾਦੀ ਸ਼ਾਗਿਰਦੀ ਜਿਹੜੀ ਹੈ ਉਹ ਹੋਣੀ, ਉਹ ਵੀ ਜ਼ਰੂਰੀ ਹੈ ਔਰ ਬਹੁਤ ਵਧੀਆ ਗੱਲ ਹੈ। ਔਰ ਦਰਸ਼ਕੋ, ਅਸੀਂ ਅਗਲਾ ਪੜਾਅ ਜਿਹੜਾ ਹੈਗਾ ਫਿਰ ਸ਼ੁਰੂ ਕਰਾਂਗੇ, ਕਿਉਂਕਿ ਸਾਡੇ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਉਤਸਵ ਵੀ ਹੈਗਾ। ਔਰ ਸਭ ਤੋਂ ਪਹਿਲੇ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਰਿੰਕੂ ਜੀ ਹੋਰਾਂ ਨੇ ਉਹਨਾਂ ਦੇ ਪਾਵਨ ਇਸ ਪ੍ਰਗਟ ਦਿਵਸ ਦੇ ਉੱਤੇ ਬਹੁਤ ਵਧੀਆ ਜਿਹੜਾ ਹੈਗਾ ਇੱਕ ਭਜਨ ਗਾਇਆ ਜੀ ਔਰ ਲਿਖਿਆ ਵੀ ਇਹਨਾਂ ਨੇ ਖੁਦ ਹੀ ਹੈ। ਔਰ ਅਸੀਂ ਜਿਹੜੀ ਇਸ ਇੰਟਰਵਿਊ ਦੀ ਸ਼ੁਰੂਆਤ ਹੈ, ਉਹ ਭਗਵਾਨ ਵਾਲਮੀਕ ਜੀ ਦੇ ਸ਼ਬਦ ਔਰ ਭਜਨ ਤੋਂ ਹੀ ਕਰਦੇ ਹਾਂ। ਹਾਂਜੀ ਰਿੰਕੂ ਜੀ, ਮੈਂ ਚਾਹਾਂਗਾ ਕਿ ਅਸੀਂ ਇੰਟਰਵਿਊ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਕਰੀਏ।
ਜੀ, ਜੀ। ਤੋ ਪਹਿਲਾਂ ਮੈਂ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਸਭ ਦੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਨਾ ਕਿ ਪਵਿੱਤਰ ਦਿਹਾੜੇ ਸਭ ਦੇ ਭਾਗ ਖੁੱਲ੍ਹਣ, ਸਭ ਦੇ ਦੁੱਖ ਕਸ਼ਟ ਦੂਰ ਹੋਣ, ਪਰਿਵਾਰਾਂ 'ਚ ਸੁੱਖ ਸ਼ਾਂਤੀ ਰਵੇ। ਔਰ ਇਸ ਦਿਹਾੜੇ ਨੂੰ ਮਨਾਉਣ ਵਾਸਤੇ ਸਾਰਾ ਸ਼ਹਿਰ, ਸਾਰਾ ਵਰਲਡ ਬਹੁਤ ਜ਼ਿਆਦਾ ਜ਼ੋਰਾਂ ਸ਼ੋਰਾਂ ਨਾਲ ਆਪਣੀ ਤਿਆਰੀਆਂ ਕਰ ਰਿਹਾ ਕਿ 6 ਤਰੀਕ ਨੂੰ ਸ਼ੋਭਾ ਯਾਤਰਾ ਹੈ ਤੇ 7 ਤਰੀਕ ਨੂੰ ਪ੍ਰਗਟ ਦਿਵਸ ਮਨਾਇਆ ਜਾਣਾ। ਔਰ ਇਸ ਉਪਲਕਸ਼ ਵਿੱਚ ਪਿਛਲਾ ਵੀ ਮੇਰਾ ਇੱਕ ਭਜਨ ਹੈਗਾ ਸੀ, ਮੈਂ ਇਸ ਤੋਂ ਪਿਛਲੇ ਸਾਲ ਵੀ ਕੱਢਿਆ ਸੀ ਆਪਣਾ, ਤੇ ਉਹਦੇ ਵਿੱਚ ਵੀ ਮੈਂ ਆਪ ਹੀ ਲਿਖਿਆ ਸੀ ਭਜਨ, ਤੇ ਉਹ ਫਿਲਮਾਇਆ ਵੀ ਗਿਆ ਵਾ, ਅੱਜ ਯੂਟਿਊਬ 'ਤੇ ਵੀ ਚੱਲ ਰਿਹਾ।
सुख दुख के कर्म के लेख लिए, सुख दुख के कर्म के लेख लिए, प्रभु कमल पे आए तेरे लिए।
ਨੈਕਸਟ ਮੇਰੇ ਸਾਥੀਆਂ ਨੇ ਫਿਰ ਕਿਹਾ ਕਿ ਇੱਕ ਭਜਨ ਤੁਸੀਂ ਹੋਰ ਲਿਖੋ, ਇੱਕ ਗਾਓ। ਤੇ ਉਹ ਫਿਰ ਮੈਂ ਕੋਸ਼ਿਸ਼ ਕੀਤੀ, ਮੈਂ ਕੋਈ ਐਡਾ ਕੁ ਲਿਖਾਰੀ ਨਹੀਂ ਹਾਂ, ਮੈਂ ਸਿਰਫ ਕੋਸ਼ਿਸ਼ ਹੀ ਕਰਦਾ, ਸਿਰਫ ਕੋਸ਼ਿਸ਼ ਹੀ ਕਰਨ ਲਿਖਣ।
ਮੈਂ ਚਾਹਾਂਗਾ ਕਿ ਹੁਣ ਤੁਸੀਂ ਪਹਿਲੇ ਭਜਨ ਦੀ ਵੀ ਗੱਲ ਕੀਤੀ ਹੈ ਤੇ ਦੋਨਾਂ ਦਾ ਕੋਈ ਸਥਾਈ ਅੰਤਰਾ ਜ਼ਰੂਰ ਤੁਸੀਂ ਦੋਵਾਂ ਦਾ ਹੀ ਸੁਣਾ ਦਿਓ ਜੀ।
ਦੂਸਰਾ ਭਜਨ ਸੀ, ਇਹ ਮੇਰਾ ਸੀਤਾ ਵਿਰਲਾਪ ਸੀ।
सिया दर पे खड़ी प्रभु वाल्मीकि। ਮਾਫ਼ ਕਰੀਂ, ਓ ਦਾਤਾ ਮਾਫ਼ ਕਰੀਂ। ਮੇਰਾ ਮਹਿਲ ਛਡਾਇਆ, ਮੈਨੂੰ ਜੰਗਲਾਂ 'ਚ ਪਾਇਆ। ਮੇਰਾ ਮਹਿਲ ਛਡਾਇਆ, ਮੈਨੂੰ ਜੰਗਲਾਂ 'ਚ ਪਾਇਆ। ਲਾ ਕੇ ਕਲੰਕ ਮੱਥੇ ਤੇ ਮੈਨੂੰ ਅੱਗ ਵਿੱਚ ਪਾਇਆ। ਤੇਰੀ ਸ਼ਾਨ ਉਚੇਰੀ ਤੇ ਮੈਂ ਮਿੱਟੀਆਂ ਦੀ ਢੇਰੀ। ਸੁਣ ਅਰਜ਼ ਤੂੰ ਮੇਰੀ, ਦਾਤਾ ਮਾਫ਼ ਕਰੀਂ, ਤੂੰ ਦਾਤਾ ਮਾਫ਼।
ਇੱਕ ਚੀਜ਼ ਹੋਰ ਵੀ ਕਹਿਣੀ ਚਾਹੁੰਦਾ ਵਾਂ ਕਿ ਇਹ ਸਿਰਫ ਗਾਇਕ ਨਹੀਂ ਹੈਗੇ, ਕਿਉਂਕਿ ਮੈਂ ਤੁਹਾਨੂੰ ਪਹਿਲੇ ਹੀ ਇੰਟਰੋਡਿਊਸ ਕਰਾਇਆ ਸੀ ਕਿ ਇਹ ਇੱਕ ਮਲਟੀ ਟੈਲੈਂਟਡ ਸ਼ਖਸੀਅਤ ਹੈਗੀ ਹੈ, ਜਿਨ੍ਹਾਂ ਦੇ ਕੋਲ ਸੰਗੀਤ ਦਾ ਭੰਡਾਰ ਹੈਗਾ ਔਰ ਇਹ ਬਹੁਤ ਅੱਛਾ ਸੈਕਸੋਫੋਨ ਜਿਹੜਾ ਹੈਗਾ ਵਜਾਉਂਦੇ ਆ। ਔਰ ਮੈਂ ਚਾਹਾਂਗਾ ਕਿ ਇਹ ਦਰਸ਼ਕਾਂ ਨੂੰ ਆਪ ਹੀ ਦੱਸਣ ਕਿ ਕਿਸ ਤਰ੍ਹਾਂ ਇਹਨਾਂ ਨੇ ਜਿਹੜੀ ਇਹਦੀ ਤਾਲੀਮ ਹੈ, ਕਿਹਦੇ ਕੋਲ ਲਈ ਹੈ, ਕਿਸ ਤਰ੍ਹਾਂ ਲਈ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਆ ਗਿਆ ਕਿ ਆਪਾਂ ਇਹ ਜਿਹੜਾ ਸੈਕਸੋਫੋਨ ਹੈ ਉਹਨੂੰ ਪਲੇ ਕਰਨਾ ਹੈ। ਹਾਂਜੀ ਰਿੰਕੂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹੁਣ ਕੁਝ ਦਿਨਾਂ 'ਚੋਂ ਜਦੋਂ ਮੈਨੂੰ ਆਪਣੇ ਬ੍ਰਦਰ ਦੀ ਨਾ, ਸਭ ਤੋਂ ਪਹਿਲਾਂ ਜਿਹੜੇ ਮੇਰੇ ਤਾਏ ਦੇ ਬੇਟੇ ਸੀ ਮਾਸਟਰ ਗਿੰਦੀ ਜੀ, ਮਾਸਟਰ ਗਿੰਦੀ ਜੀ, ਉਹਨਾਂ ਦੀ ਡੈਥ ਹੋ ਗਈ। ਉਹ ਸੈਕਸੋਫੋਨ ਬਹੁਤ ਅੱਛਾ ਵਜਾਉਂਦੇ ਸੀ, ਪਲੇਅਰ ਸੀ। ਉਹਨਾਂ ਦਾ ਸ਼ਾਗਿਰਦ ਸੀ ਮੇਰੇ ਵੱਡੇ ਬ੍ਰਦਰ ਸੀ ਉੱਤਮ ਕੁਮਾਰ ਬੰਟੀ ਜੀ, ਉਹ ਵੀ ਬਹੁਤ ਅੱਛਾ ਪਲੇਅ ਕਰਦੇ ਸੀ। ਜਦੋਂ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਗਈ ਨਾ, ਤੇ ਮੇਰੇ ਮਨ 'ਚ ਆਇਆ ਕਿ ਮੈਂ ਕਿਹਾ ਯਾਰ, ਸਾਡੇ ਪਰਿਵਾਰ ਦੇ ਵਿੱਚ ਇੱਕ ਏਡੇ ਹੀਰੇ ਚਲ ਗਏ ਮਾਸਟਰ ਗਿੰਦੀ ਜੀ, ਔਰ ਦੂਸਰੇ ਉੱਤਮ ਕੁਮਾਰ ਜੀ ਬੰਟੀ ਜੀ, ਇਹ ਵੀ ਹੀਰੇ ਆ ਜਿਨ੍ਹਾਂ ਨੇ ਉਹਨਾਂ ਦੀ ਸੀਟ ਸਾਂਭੀ। ਅੱਜ ਉਹਨਾਂ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਬਹੁਤ ਕਮਜ਼ੋਰ, ਬਹੁਤ ਵੀਕ ਹੋ ਚੁੱਕੇ ਹੈ। ਉਹਨਾਂ ਦਾ ਮੈਨੂੰ ਕਾਫੀ ਹਾਰਟ ਜ਼ਿਆਦਾ ਦੇਖਦਾ ਕਮਜ਼ੋਰ ਸੀ ਤੇ ਹਾਰਟ ਅਟੈਕ ਵੀ ਹੋ ਗਿਆ ਸੀ ਉਹਨਾਂ ਨੂੰ। ਤੇ ਉਸ ਦੇ ਨਾਲ ਮਲਟੀ ਇਸ ਤਰ੍ਹਾਂ ਕਾਫੀ ਬਿਮਾਰੀਆਂ ਉਹਨਾਂ ਨੂੰ ਘੇਰ ਲਿੱਤਾ। ਤੇ ਜਿਹਦੇ ਵਿੱਚ ਮੇਰੇ ਮਨ 'ਚ ਆਇਆ ਸੀ ਕਿ ਚਲੋ ਕੋਸ਼ਿਸ਼ ਕਰਾਂ ਕਿ ਜੇ ਮੈਂ ਕੁਛ ਇਹਨਾਂ ਕੋਲ ਪ੍ਰਾਪਤ ਕਰ ਸਕਦਾ, ਇੱਕ ਅੱਧਾ ਲੈਸਨ ਲੈ ਸਕਦਾ। ਤੇ ਮੈਂ ਕਿਹਾ, "ਭਾਜੀ, ਮੈਂ ਸੈਕਸੋਫੋਨ ਲਿਆਵਾਂ, ਮੈਨੂੰ ਕੁਛ ਸਿਖਾਓਗੇ?" ਤੇ ਜਦੋਂ ਕਹਿੰਦੇ ਕਿ ਠੀਕ ਹੈ, ਲੈ ਕੇ ਆ। ਚਲੋ ਮੈਂ ਆਪਣੇ ਕਿਸੇ ਸੱਜਣ ਕੋਲ ਨਾ ਦਿੱਲੀ ਤੋਂ ਮੰਗਵਾ ਲਿਆ ਸੈਕਸੋਫੋਨ। ਮੈਨੂੰ ਆਂਦਾ ਕੁਛ ਨਹੀਂ, ਮੈਨੂੰ ਉਹਨਾਂ ਨੇ ਪਕੜਨਾ ਸਿਖਾਇਆ ਕਿ ਇਸ ਤਰ੍ਹਾਂ ਫੜ ਤੇ ਫੂਕ ਲਗਾ, ਇਸ ਤਰ੍ਹਾਂ ਲਗਾਈ। ਤੇ ਜਦੋਂ ਉਹਨਾਂ ਦੇ ਨਾਲ ਇੱਕ ਦੋ ਵਾਰੀ, ਦੋ ਵਾਰੀ ਸਿਰਫ ਉਹਨਾਂ ਨੇ ਮੈਨੂੰ ਸਿਖਾਇਆ, 2 ਜਾਂ 3 ਦਿਨ ਬਸ ਮੇਰੇ ਕੋਲ ਬੈਠੇ। ਤੇ ਜਦੋਂ ਮੈਂ ਉਹਨਾਂ ਦੀ ਹਾਲਤ ਦੇਖੀ ਨਾ ਕਿ ਨਹੀਂ, ਬਹੁਤ ਕਠਿਨ ਹਾਲਤ ਹੈਗੀ, ਕਠਿਨ ਹਾਲਤ ਹੈਗੀ ਆ, ਤੇ ਇਹਨਾਂ ਨੂੰ ਮੈਂ ਨਾ ਹੀ ਬੁਲਾਇਆ ਕਰਾਂ ਤੇ ਨਾ ਹੀ ਇਹਨਾਂ ਨੂੰ ਮੈਂ ਪਲੇਅ ਕਰਨ ਦੇਵਾਂ। ਤੇ ਉਹ ਫਿਰ 2-3 ਦਿਨ ਬਾਅਦ ਹੀ ਹੋਸਪਿਟਲ ਐਡਮਿਟ ਹੋ ਗਏ ਤੇ ਉਹ ਸਿਖਾ ਨਹੀਂ ਪਾਏ। ਥੋੜ੍ਹਾ ਬਸ, ਥੋੜ੍ਹਾ ਬਹੁਤਾ ਸਟਾਰਟਿੰਗ ਮੈਨੂੰ ਪਕੜਨਾ, ਥੋੜ੍ਹਾ ਬਹੁਤਾ ਬਸ ਥੋੜ੍ਹਾ ਲੈਸਨ ਇੱਕ ਦੋ ਰਿਟਨ ਜਿਹੜਾ ਦੇ ਕੇ ਗਏ ਆ, ਬਸ ਦੇ ਕੇ ਗਏ। ਉਸ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਪ ਹੀ ਕੋਸ਼ਿਸ਼ ਕਰਦਾ ਮੈਂ ਕਿ ਉਹਨਾਂ ਨੂੰ ਵਜਾਉਣ ਦੀ ਕਿ ਚਲੋ ਕੁਛ ਨਾ ਕੁਛ, ਕੁਛ ਨਾ ਕੁਛ ਮੈਨੂੰ ਪ੍ਰਾਪਤ ਹੋ ਜਾਵੇ ਜਾਂ ਮਿਲ ਜੇ, ਪਰ ਕੋਸ਼ਿਸ਼ ਹੈ ਮੇਰੀ ਸਰ ਵਜਾਉਣ ਦੀ, ਸਿਖਲਾਈ ਦੀ। ਤੇ ਚਲੋ ਜਿਸ ਤਰ੍ਹਾਂ ਵੀ ਈਸ਼ਵਰ ਨੂੰ ਜੋ ਮਨਜ਼ੂਰ, ਕਿ ਪਰਿਵਾਰ ਦੇ ਵਿੱਚੋਂ ਕਾਫੀ ਲੋਸ ਹੋ ਚੁੱਕਿਆ ਵਾ, ਤਾਂ ਕਰਕੇ ਮੈਂ ਕੋਸ਼ਿਸ਼ ਹੀ ਕਰ ਰਿਹਾ ਵਾਂ ਕਿ ਇਹ ਮੈਂ ਆਪ ਹੀ ਪਲੇਅ ਕਰਨ ਦੀ ਕੋਸ਼ਿਸ਼ ਕਰਦਾ ਵਾਂ।
ਰਿੰਕੂ ਜੀ, ਤੁਸੀਂ ਬੜੀ ਵੱਡੀ ਗੱਲ ਕਰ ਦਿੱਤੀ ਹੈ ਕਿ ਹੁਣ ਇਸ ਵਕਤ ਜਿਹੜੇ ਹੈਗੇ ਉਹ ਸਾਡੇ ਵਿੱਚ ਨਹੀਂ ਰਹੇ, ਲੇਕਿਨ ਉਹ ਸੰਗੀਤ ਰਾਹੀਂ ਤੁਹਾਡੇ ਨਾਲ ਨੇ, ਹਰ ਵੇਲੇ ਨਾਲ ਨੇ, ਕਿਉਂਕਿ ਸਾਡੇ ਬਹੁਤ ਸਾਰੇ ਫਨਕਾਰ ਨੇ ਜਿਹੜੇ ਬਾਲੀਵੁੱਡ ਦੇ ਵਿੱਚ ਬਹੁਤ ਸਾਰੀਆਂ, ਅਸੀਂ ਕਹਿ ਸਕਦੇ ਹਾਂ ਕਿ ਸੰਗੀਤ ਇੰਡਸਟਰੀ ਦੇ ਵਿੱਚ ਸੀ, ਠੀਕ ਹੈ, ਨਹੀਂ ਰਹੇ, ਲੇਕਿਨ ਉਹ ਹਜੇ ਵੀ ਆਪਣੇ ਗੀਤਾਂ ਦੇ ਰਾਹੀਂ ਜਿਹੜਾ ਹੈਗਾ ਉਹ ਜਿਉਂਦੇ ਨੇ। ਲੋਕ ਹਜੇ ਵੀ ਉਹਨਾਂ ਦੇ ਗੀਤ ਗਾਉਂਦੇ ਨੇ, ਹਜੇ ਵੀ ਗੁਣਗੁਣਾਉਂਦੇ ਨੇ। ਔਰ ਅਸੀਂ ਦੇਖਦੇ ਹਾਂ ਕਿ ਖਾਸ ਕਰਕੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਪ੍ਰੋਫੈਸ਼ਨਲ ਸਿੰਗਰ ਨਹੀਂ ਵੀ ਹੈਗੇ, ਉਹ ਵੀ ਕਰਾਓਕੇ 'ਤੇ ਅੱਜ ਕੱਲ੍ਹ ਗਾਣ ਨੂੰ ਅਸੀਂ ਦੇਖਦੇ ਹਾਂ ਕਿ ਉਹ ਵੀ ਆਪਣਾ ਕਹਿੰਦੇ ਨੇ ਕਿ ਚਾਅ ਜਿਹੜਾ ਹੈਗਾ, ਇੱਕ ਚਾਅ ਜਿਹੜਾ ਹੈਗਾ ਉਹ ਵੀ ਪੂਰਾ ਕਰਦੇ ਨੇ। ਔਰ ਸੋਸ਼ਲ ਮੀਡੀਆ ਹੈਗਾ ਔਰ ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਬੜੀ ਅੱਛੀ ਗੱਲ ਹੈ। ਮੈਂ ਚਾਹਾਂਗਾ ਕਿ ਤੁਸੀਂ ਦਰਸ਼ਕਾਂ ਨੂੰ ਹੁਣ ਜਿਹੜਾ ਹੈਗਾ ਸੈਕਸੋਫੋਨ ਵੀ ਥੋੜ੍ਹਾ ਜਿਹਾ ਪਲੇਅ ਕਰਕੇ ਦਿਖਾਓ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਿਰਫ ਰਿੰਕੂ ਨਹੀਂ, ਸਿਰਫ ਗਾਉਂਦੇ ਨਹੀਂ ਹੈ।
ਜੀ, ਜੀ, ਜੀ। ਹਾਂ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰ ਰਿਹਾ ਸੀ ਤੁਹਾਡੇ ਅੱਗੇ।
ਜਦੋਂ ਮੈਂ ਥੋੜ੍ਹਾ ਕੁ ਵਜਾਉਣਾ ਸ਼ੁਰੂ ਕੀਤਾ ਨਾ, ਭਾਜੀ ਉਦੋਂ ਜਿੰਦਾ ਸੀ ਮੇਰੇ ਵੱਡੇ ਬ੍ਰਦਰ, ਉਹਨਾਂ ਨੂੰ ਪਤਾ ਸੀ ਕਿ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਮੇਰੀ ਤਬੀਅਤ ਬਹੁਤ ਖਰਾਬ ਹੋ ਚੁੱਕੀ ਆ। ਉਹਨਾਂ ਦੇ LIC 'ਚ ਲੱਗੇ ਨਹੀਂ ਸੀ, ਹੈੱਡ ਕਲਰਕ ਸੀ, ਤੇ ਉਹਨਾਂ ਦਾ 26 ਜਨਵਰੀ ਦਾ ਪ੍ਰੋਗਰਾਮ ਸੀ। ਉਹਨਾਂ ਦੇ ਆਫਿਸ ਵਾਲਿਆਂ ਨੇ ਉਹਨਾਂ ਨੂੰ ਦਿੱਤਾ ਦਾ ਸੀ ਕਿ ਤੁਸੀਂ ਸਾਰਾ ਅਰੇਂਜਮੈਂਟ, ਦੇਸ਼ ਭਗਤੀ ਸਾਰਾ ਤੁਸੀਂ ਕਰਨਾ। ਉੱਥੇ ਵੀ ਮੈਂ ਸਿੰਗਿੰਗ ਕਰਕੇ ਆਇਆ ਸੀ ਉਹਨਾਂ ਦੇ ਪ੍ਰੋਗਰਾਮ 'ਚ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਰਿੰਕੂ, ਤੂੰ ਆਪਣਾ ਸੈਕਸੋਫੋਨ ਲੈ ਕੇ ਆਉਣਾ। ਮੈਂ ਕਿਹਾ, ਭਾਜੀ, ਮੈਂ ਤੇ ਹਾਲੇ 2-4 ਦਿਨ, ਹਫ਼ਤਾ 10 ਦਿਨ ਹੀ ਹੋਇਆ, ਮੈਂ ਤੇ ਮੈਨੂੰ ਕੋਈ ਵਜਾਣਾ ਨਹੀਂ। ਤੂੰ ਲੈ ਕੇ ਆ, ਤੈਨੂੰ ਇੱਕ ਗਾਣਾ ਆਉਂਦਾ ਨਾ ਜਿਹੜਾ, ਉਹੀ ਲੈ ਆ। ਉਹ ਗਾਣਾ ਅਸੀਂ ਦੋਨਾਂ ਭਰਾਵਾਂ ਨੇ ਇਕੱਠੇ ਸੈਕਸੋਫੋਨ 'ਤੇ ਵਜਾਇਆ ਉਸ ਦਿਨ। ਤੇ ਉਹਨਾਂ ਨੂੰ ਪਤਾ ਕਿ ਉਹੀ ਗਾਣਾ ਮੇਰੇ ਕੋਲ ਲਾਸਟ ਤੇ ਇੱਕੋ ਹੀ ਮੇਰੀ ਵੀਡੀਓ ਦੇ ਵਿੱਚ ਹੈਗਾ, ਤੇ ਉਹੀ ਸਮਝ ਲਓ ਕਿ ਯਾਦ ਆ ਰਹਾ ਹੈ ਤੇਰਾ ਪਿਆਰ, ਉਹਨਾਂ ਦੀ ਯਾਦਾਂ ਜੁੜੀਆਂ ਹੋਈਆਂ।
ਮੈਂ ਚਾਹਾਂਗਾ ਕਿ ਤੁਸੀਂ ਇਹੀ ਗੀਤ ਜਿਹੜਾ ਹੈਗਾ ਵੱਡੇ ਭਾਜੀ ਨੂੰ ਸਮਰਪਿਤ ਕਰਕੇ ਇਹੀ ਗਾਓ।
ਚਲੋ ਠੀਕ ਹੈ ਸਰ।
ਬਹੁਤ ਅੱਛੇ ਜੀ, ਬਹੁਤ ਅੱਛੇ। ਔਰ ਕਿਆ ਕਮਾਲ ਹੈ। ਔਰ ਤੁਸੀਂ ਖਾਸ ਕਰਕੇ ਸਾਡੇ ਪੁਰਾਣੇ ਦਿਨ ਜਿਹੜੇ ਹੈਗੇ ਆ, ਉਹ ਯਾਦ ਕਰਾ ਦਿੱਤੇ ਆ ਕਿ ਮਿੱਠਨ ਦਾਦਾ ਦੇ ਅਸੀਂ ਫਿਲਮਾਂ ਬਹੁਤ ਸਾਰੀਆਂ ਦੇਖੀਆਂ ਔਰ ਹਰ ਫਿਲਮ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਬੱਪੀ ਲਹਿਰੀ ਜੀ ਜਿਹੜੇ ਹੈਗੇ ਨੇ, ਸਾਡੇ ਸੰਗੀਤਕਾਰ ਨੇ, ਔਰ ਤਕਰੀਬਨ ਤਕਰੀਬਨ ਜਿਹੜਾ ਹੈਗਾ ਕਿ ਇਹ ਚੀਜ਼ਾਂ ਅਸੀਂ ਸੁਣਦੇ ਵੀ ਆਏ ਹਾਂ, ਵੇਖਦੇ ਵੀ ਆਏ ਹਾਂ ਔਰ ਅੱਜ ਵੀ ਕਹਿ ਸਕਦੇ ਹਾਂ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਨੰਬਰ 1 ਤੇ ਨੇ।
ਜੀ, ਜੀ, ਬਿਲਕੁਲ।
ਔਰ ਬਹੁਤ ਵਧੀਆ ਤੁਸੀਂ ਜਿਹੜਾ ਹੈਗਾ ਸੈਕਸੋਫੋਨ ਵੀ ਪਲੇ ਕੀਤਾ। ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਹ ਦੇਖੋ ਗਾਇਕ ਨੇ, ਰਾਈਟਰ ਨੇ, ਠੀਕ ਹੈ, ਸੈਕਸੋਫੋਨ ਵੀ ਵੇਖੋ ਕਿੱਡਾ ਵਧੀਆ ਵਜਾਇਆ, ਔਰ ਇਹ ਬਹੁਤ ਸਾਰੇ ਸੈਲੀਬ੍ਰਿਟੀ ਦੀਆਂ ਆਵਾਜ਼ਾਂ ਵੀ ਕੱਢਦੇ ਨੇ, ਉਹਨਾਂ ਦੀ ਆਵਾਜ਼ ਦੇ ਵਿੱਚ ਗਾਉਂਦੇ ਵੀ ਨੇ। ਤੇ ਕਿਉਂ ਨਾ ਆਪਾਂ ਇਹ ਵੀ ਟੈਲੈਂਟ ਇਹਨਾਂ ਕੋਲ ਪੁੱਛੀਏ ਕਿ ਇਹ ਟੈਲੈਂਟ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆ ਗਏ। ਮੈਂ ਰਿੰਕੂ ਜੀ, ਦਰਸ਼ਕ ਕਹਿੰਦੇ ਹੋਣੇ ਕਿ ਕੀ ਕੁਛ ਹੋਰ ਕੀ ਕੁਛ ਕਰਦੇ ਆ, ਹੈਂ?
ਅੱਛਾ ਜੀ, ਮੈਂ ਥੋੜ੍ਹੀ ਕੋਸ਼ਿਸ਼ ਕਰ ਦਿੰਦਾ ਸਰ। ਪਿੱਛੇ ਜਿਹੇ ਮੈਂ Amitabh Bachchan ਜੀ ਦਾ ਬਹੁਤ ਵੱਡਾ ਮੈਂ ਫ਼ੈਨ ਹਾਂ। ਮੇਰੀ ਤਮੰਨਾ ਸੀ ਕਿ ਮੈਂ ਅਮਿਤਾਭ ਜੀ ਨੂੰ ਮਿਲਾਂ। ਔਰ ਅੱਜ ਤੋਂ 2 ਸਾਲ ਪਹਿਲਾਂ ਮੈਂ ਹੋ ਕੇ ਆਇਆ ਤੇ ਅਮਿਤਾਭ ਜੀ ਨੂੰ ਮਿਲ ਕੇ ਆਇਆ ਜੀ। ਉੱਥੇ ਆਪਣਾ ਇਹ ਜਿਹੜਾ ਇਹਨਾਂ ਦਾ ਕਰੋੜਪਤੀ ਸੀਰੀਅਲ ਚੱਲਦਾ ਪਿਆ ਆਪਣਾ, ਕੌਣ ਬਣੇਗਾ ਕਰੋੜਪਤੀ ਵਿੱਚ, ਉੱਥੇ ਮੈਂ ਗਿਆ ਸੀ ਜੀ।
ਕੌਣ ਬਣੇਗਾ
ਤੇ ਜਦੋਂ ਉਹਨਾਂ ਦਾ ਥੋੜ੍ਹੀ ਬ੍ਰੇਕ ਹੋਈ ਨਾ, ਉਹ ਸਾਰੇ ਜਿੰਨੇ ਆਏ ਦਰਸ਼ਕ, ਉਹ ਸਾਰਿਆਂ ਨੂੰ ਮਿਲਣ ਆਉਂਦੇ ਆ। ਤੇ ਉਹ ਮੈਂ ਸਭ ਤੋਂ ਫਰੰਟ ਦੀ ਸੀਟ 'ਤੇ ਬੈਠਾ ਹੁੰਦਾ ਸੀ ਉਹਨਾਂ ਦੇ ਕੋਲ ਹੀ। ਤੇ ਮੈਂ ਜਦੋਂ ਉਹਨਾਂ ਅੱਗੇ ਹੱਥ ਜੋੜੇ, ਨਮਸਕਾਰ ਕੀਤਾ, ਉਹਨਾਂ ਨੇ ਦੇਖਿਆ, ਫਿਰ ਦੱਸਿਆ ਸਾਰਿਆਂ ਨੇ ਕਿ ਹਾਂਜੀ, ਕਿ ਇਹ ਤੁਹਾਡੇ ਬਹੁਤ ਵੱਡੇ ਫ਼ੈਨ ਹੈ ਔਰ ਤੁਹਾਨੂੰ ਹਰ ਸਾਲ ਤੁਹਾਡਾ ਬਰਥਡੇ ਦਾ ਵੀ ਪ੍ਰੋਗਰਾਮ ਕਰਦੇ ਨੇ ਤੇ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਆਪਣਾ ਤੁਹਾਡੀ ਆਵਾਜ਼ ਨੂੰ ਫੋਲੋ ਕਰਦੇ ਨੇ ਤੇ ਔਰ ਗਾਉਂਦੇ ਵੀ ਤੁਹਾਡੀ ਇਹ ਆਵਾਜ਼ ਸੀ। ਉਹ ਫਿਰ ਅਮਿਤਾਭ ਜੀ ਨੇ, ਉਹ ਪਲ ਰਿਕਾਰਡ ਨਹੀਂ ਹੁੰਦੇ, ਸਾਡੇ ਕੈਮਰੇ ਬਾਹਰ ਸਾਰੇ ਜਮ੍ਹਾਂ ਹੋ ਜਾਂਦੇ, ਸਾਡੇ ਫੋਨ ਫਾਨ ਸਾਰੇ ਬਾਹਰ ਹੀ ਜਮ੍ਹਾਂ।
ਕਿਉਂਕਿ ਉੱਥੇ ਉਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਅਲਾਉ ਨਹੀਂ ਹੈਗਾ ਕਿ ਤੁਸੀਂ ਆਪਣਾ ਮੋਬਾਈਲ ਵੀ ਜਿਹੜਾ ਹੈਗਾ ਕਦੀ ਉਹਨੂੰ ਓਪਨ ਕਰ ਲਓ, ਕਿਉਂਕਿ ਹਰ ਚੀਜ਼ ਦੀ ਨਾ ਸੀਕ੍ਰੇਟੀ ਹੁੰਦੀ ਹੈ। ਕਿਉਂਕਿ ਜਿੰਨੇ ਵੀ ਉੱਥੇ ਰਿਕਾਰਡਿੰਗਸ ਹੁੰਦੀਆਂ ਬੰਬੇ ਦੇ ਵਿੱਚ, ਖਾਸ ਕਰਕੇ ਲਾਈਵ ਜਿਹੜਾ ਹੈਗਾ ਵਾ, ਉਹ ਜਦੋਂ ਵੀ ਕੋਈ ਸ਼ੋਅ ਉੱਥੇ ਹੁੰਦੇ ਨੇ ਤੇ ਉਹ ਰਿਕਾਰਡਿੰਗ ਵੇਲੇ ਜਿਹੜਾ ਹੈਗਾ ਉਹ ਬੰਦ ਕਰਵਾ ਦਿੰਦੇ ਨੇ। ਇਹ ਅੰਡਰਸਟੂਡ ਹੈ, ਸਭ ਨੂੰ ਪਤਾ ਹੈ।
ਹਾਂਜੀ, ਇਹੀ ਉੱਥੇ ਆਇਆ ਸਿਸਟਮ ਸਾਰਾ। ਫਿਰ ਅਮਿਤਾਭ ਜੀ ਨੇ ਖੁਦ ਮੈਨੂੰ ਕਿਹਾ, ਕਹਿੰਦੇ, "ਤੂੰ ਮੇਰੀ ਆਵਾਜ਼ ਨਿਕਾਲ ਸਕਦਾ?" ਮੈਂ ਕਿਹਾ, "ਜੀ ਸਰ।" "ਤੂੰ ਸੁਦੇਸ਼ ਭੋਂਸਲੇ ਦੀ ਆਵਾਜ਼ ਨਿਕਾਲ ਸਕਦਾ?" ਮੈਂ ਕਿਹਾ, "ਜੀ ਸਰ।" ਕਹਿੰਦੇ, "ਪਹਿਲਾਂ ਮੇਰੀ ਆਵਾਜ਼ ਸੁਣਾਓ।" ਫਿਰ ਮੈਂ ਕਿਹਾ, "ਚਲੋ ਸਰ, ਥੋੜ੍ਹੀ ਗੁਸਤਾਖੀ ਕਰਾਂਗਾ ਤੁਹਾਡੇ ਸਾਹਮਣੇ, ਤੁਸੀਂ ਤੇ ਸੁਪਰਸਟਾਰ ਹੋ ਸਰ, ਮੈਂ ਕੋਸ਼ਿਸ਼ ਕਰਾਂਗਾ।" ਫਿਰ ਕਹਿੰਦੇ, "ਚਲੋ ਸੁਣਾ।"
ਓਕੇ। ਦਰਸ਼ਕੋ, ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਮਲਟੀ ਟੈਲੈਂਟਡ ਹੈ, ਵਾਕਈ ਇਹ ਮਲਟੀ ਟੈਲੈਂਟਡ ਹੈਗੇ ਆ, ਕਿਉਂਕਿ Amitabh Bachchan ਦੇ ਸਾਹਮਣੇ ਖੜ੍ਹੇ ਹੋ ਕੇ ਬੰਦਾ ਬੋਲਣ ਲਈ ਵੀ ਜਿਹੜਾ ਹੈਗਾ ਵਾ ਉਹ ਸੋਚਦਾ ਵਾ ਕਿ ਮੈਂ ਇੰਨਾ ਅੱਗੇ ਕੀ ਬੋਲਾਂ, ਕਿਉਂਕਿ ਬਾਲੀਵੁੱਡ ਦੇ ਵਿੱਚ ਜਿਹੜੇ ਹੈਗੇ ਆ ਉਹ ਵਾਕਈ ਹੀ ਇੱਕ ਬਾਲੀਵੁੱਡ ਦੀ ਸ਼ਾਨ ਹੈ Amitabh Bachchan ਜੀ, ਕਿਉਂਕਿ ਉਹਨਾਂ ਨੂੰ ਬੜਾ ਆਦਰ ਤੇ ਸਨਮਾਨ ਦੇ ਨਾਲ ਲੋਕ ਜਿਹੜੇ ਨੇ ਪਸੰਦ ਵੀ ਕਰਦੇ ਨੇ ਤੇ ਉਹਨਾਂ ਦੀਆਂ ਫਿਲਮਾਂ ਵੀ ਅਸੀਂ ਲਗਾਤਾਰ ਅਸੀਂ ਦੇਖਦੇ ਵੀ ਰਹੇ ਹਾਂ ਔਰ ਦੇਖਦੇ ਵੀ ਹਾਂ, ਕਿਉਂਕਿ ਚਾਹੇ ਏਜਡ ਕਹਿੰਦੇ ਕੋਈ ਮਾਇਨੇ ਨਹੀਂ ਰੱਖਦੀ, ਉਮਰ ਵੀ ਹੋ ਗਈ ਹੈ, ਲੇਕਿਨ ਉਹਨਾਂ ਦੀ ਜਿਹੜੀ ਕਲਾਕਾਰੀ ਹੈ ਉਹ ਹਜੇ ਤੱਕ ਉਸੇ ਤਰ੍ਹਾਂ ਬਰਕਰਾਰ ਹੈ। ਉਹਨਾਂ ਦੀ ਦਮਦਾਰ ਆਵਾਜ਼ ਔਰ ਜਿਹੜਾ ਇਹਨਾਂ ਨੇ ਸ਼ੋਅ ਦੀ ਗੱਲ ਕੀਤੀ ਹੈ ਕੌਣ ਬਣੇਗਾ ਕਰੋੜਪਤੀ ਦੇ ਵਿੱਚ, ਉਹਦੇ ਵਿੱਚ ਵੀ ਦਮਾਦਾਰ ਆਵਾਜ਼ ਦੇ ਨਾਲ ਪੂਰੀ ਇੱਕ ਕਹਿੰਦੇ ਨੇ ਕਿ ਐਕਟ ਹੋ ਕੇ ਸਾਰਾ ਕੁਛ ਜਿਹੜਾ ਭੱਜ ਕੇ ਆਉਣਾ, ਅਸੀਂ ਅਕਸਰ ਉਹ ਉਸ ਸ਼ੋਅ 'ਚ ਦੇਖਦੇ ਹਾਂ। ਔਰ Amitabh Bachchan ਦੇ ਸਾਹਮਣੇ ਉਹਨਾਂ ਦੀ ਆਵਾਜ਼ ਵਿੱਚ ਗਾਣਾ, ਉਹਨਾਂ ਦੀ ਆਵਾਜ਼ ਦੇ ਵਿੱਚ ਹੀ ਬੋਲਣਾ, ਇਹ ਮੇਰੇ ਖਿਆਲ 'ਚ ਤੇ ਔਖਾ ਵਾ। ਬਾਕੀ ਰਿੰਕੂ ਜੀ ਹੁਣੇ ਦੱਸਦੇ ਆ ਕਿਸ ਤਰ੍ਹਾਂ ਇਹਨਾਂ ਨੇ ਉਹਨਾਂ ਦੇ ਆਵਾਜ਼ ਦੇ ਵਿੱਚ ਕੋਈ ਡਾਇਲੌਗ ਬੋਲਿਆ ਜਾਂ ਕੋਈ ਗੀਤ ਬੋਲਿਆ।
ਉਹਨਾਂ ਨੇ ਮੇਰੇ ਕੋਲ ਨਾ, ਅਮਿਤਾਭ ਜੀ ਨੇ ਕਿਹਾ, "ਮੇਰੇ ਦੋ ਗੀਤ ਮੈਨੂੰ ਸੁਣਾ, ਪਹਿਲਾਂ ਮੇਰੀ ਆਵਾਜ਼ 'ਚ ਸੁਣਾਓ।" ਮੈਂ ਕਿਹਾ, "ਸਰ, ਕਿਹੜਾ?" ਕਹਿੰਦੇ, "ਇੱਕ ਰੰਗ ਬਰਸੇ ਸੁਣਾਓ।" ਫਿਰ ਮੈਂ ਸੁਣਾ, ਔਰ ਕੰਨੇ ਮਾਰੀ ਪਿਚਕਾਰੀ ਤਾਰੀ ਭੀਗੀ ਅੰਗੀਆਂ, ਓ ਰੰਗ ਰਸੀਆ, ਰੰਗ ਰਸੀਆ ਹੋ। ਫਿਰ ਇਹਨਾਂ ਨੇ ਕਿਹਾ ਅਮਿਤਾਭ ਸਾਹਿਬ ਨੂੰ ਕਿ ਜਿਹੜਾ ਮੇਰਾ ਹੀ ਨਸੀਬ ਪਿਕਚਰ ਦਾ ਸੀ ਗਾਣਾ, ਚੱਲ ਚ ਮੇਰੇ ਬਾਈ, ਮੁਹੰਮਦ ਰਫੀ ਸਾਹਿਬ ਨਾਲ ਮੈਂ ਗਾਇਆ, ਉਹ ਸੁਣਾ ਹਾਂ। और तू जाने मन है जाने जिगर है, तेरे लिए जान भी हाज़िर है। तू जाने मन है जाने जिगर है, तेरे लिए जान भी हाज़िर है। ਉਹ ਵੇਖੇ, ਕਹਿੰਦੇ ਨੇ ਠੀਕ ਹੈ, ਤੇਰਾ ਆਪਣਾ ਓਕੇ ਰਿਪੋਰਟ। ਦੋ ਉਹਨਾਂ ਨੇ ਮੇਰੇ ਕੋਲ ਸੁਣੇ। ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਆਪਣਾ ਜਿਹੜਾ ਸੁਦੇਸ਼ ਭੋਂਸਲੇ ਜੀ ਗਾਉਂਦੇ ਆ, ਉਹਨਾਂ ਸੁਣਾਓ। ਫਿਰ ਮੈਂ ਕੁਛ ਉਹਨਾਂ ਨੂੰ ਸੁਦੇਸ਼ ਭੋਂਸਲੇ ਸਾਹਿਬ ਦਾ ਵੀ ਸੁਣਾਇਆ। एक दूसरे से करते हैं प्यार हम, एक दूसरे के लिए बेकरार हम। ਫਿਰ ਕਹਿੰਦੇ ਬਹੁਤ ਠੀਕ ਹੈ। ਫਿਰ ਕੋਸ਼ਿਸ਼ ਕਰ ਸੋਹਣਾ ਸੋਹਣਾ ਸੁਣਾਓ। ਫਿਰ ਮੈਂ ਸੋਹਣਾ, ਇੱਕ ਪੰਜਾਬਣ ਦਿਲ ਚੁਰਾ ਕੇ ਲੈ ਗਈ, ਹਾਏ ਸੋਹਣਾ ਸੋਹਣਾ। ਉਹ ਫਿਰ ਦੋ ਤਿੰਨ ਚਾਰ ਉਹਨਾਂ ਨੂੰ ਮੈਂ ਕੁਛ ਇਹ ਉਹਨਾਂ ਦੀਆਂ ਦੋ ਆਪਣੀਆਂ, ਦੋ ਸੁਦੇਸ਼ ਭੋਂਸਲੇ ਸਾਹਿਬ ਦੀਆਂ ਮੈਂ ਆਵਾਜ਼ਾਂ ਸੁਣਾਈਆਂ ਉਹਨਾਂ ਨੂੰ।
ਵੈਸੇ ਤੁਹਾਡੇ ਫੇਵਰੇਟ ਐਕਟਰ ਕੌਣ ਨੇ? ਔਰ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਪਤਾ ਵੀ ਲੱਗੇ ਕਿ ਜਿਹੜੇ ਖਾਸ ਕਰਕੇ ਤੁਸੀਂ Amitabh Bachchan ਦੀ ਆਵਾਜ਼ਾਂ ਦੇ ਵਿੱਚ ਹੀ ਇਸ ਤਰ੍ਹਾਂ ਗੀਤ ਵੀ ਗਾਉਂਦੇ ਜੇ, ਤੁਹਾਡੇ ਫੇਵਰੇਟ ਐਕਟਰ ਕੌਣ ਹੈਗੇ ਆ?
Amitabh Bachchan ਜੀ ਸਰ। ਮੈਂ ਬਚਪਨ ਤੋਂ Amitabh Bachchan ਜੀ ਨੂੰ, ਬਚਪਨ ਤੋਂ ਹੀ ਮੈਂ ਔਰ ਸ਼ਾਇਦ 7-8 ਸਾਲ ਤੋਂ ਹੈਗਾ, ਔਰ ਡੌਨ ਪਿਕਚਰ ਲੱਗੀ ਸੀ ਤੇ ਉਹ ਬਚਪਨ ਤੋਂ ਮੈਂ ਵੇਖਦਾ ਆ ਰਿਹਾ। ਮੈਂ ਚਾਰ ਚਾਰ ਸ਼ੋਅ, ਪੰਜ ਪੰਜ ਸ਼ੋਅ ਡੌਨ ਹੀ ਵੇਖਦੇ ਰਹੇ ਨੇ। ਕਾਲੀਆ, ਡੌਨ, ਇਸ ਤਰ੍ਹਾਂ ਜੋ ਵੀ ਸਾਰੀ Amitabh Bachchan, ਬਚਪਨ ਤੋਂ ਹੀ ਮੈਂ ਨਾ ਇਹ Amitabh Bachchan ਜੀ ਦਾ ਫ਼ੈਨ ਰਿਹਾ ਤੇ ਹੁਣ ਤੱਕ ਵੀ ਉਹਨਾਂ ਦਾ ਫ਼ੈਨ ਹੀ ਹਾਂ ਮੈਂ, Amitabh Bachchan ਸਾਹਿਬ ਦਾ।
ਮੇਰੇ ਖਿਆਲ ਤੁਹਾਨੂੰ ਯਾਦ ਹੋਣਾ ਕਿ Amitabh Bachchan ਹੋਣਾਂ ਨੂੰ, ਖਾਸ ਕਰਕੇ Amitabh Bachchan ਦੇ ਨਾਂ ਤੇ ਘੱਟ ਲੋਕ ਜਾਣਦੇ ਆ, ਲੰਬੂ ਦੇ ਨਾਂ ਤੇ ਜ਼ਿਆਦਾ ਜਾਣਦੇ ਆ।
ਨਾਂ ਤੇ, ਹਾਂਜੀ, ਜੀ, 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 ਲੰਬੂ, ਲੰਬੂ ਜੀ ਨਾਂ ਤੇ ਬਹੁਤ ਜ਼ਿਆਦਾ ਜਾਣਦੇ ਨੇ ਸਰ।
ਕਿਉਂਕਿ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਅਸੀਂ ਉਹ ਸਮਾਂ ਸੀ ਜਦੋਂ ਅਸੀਂ VCR ਦੇ ਉੱਤੇ ਉਹਨਾਂ ਦੀਆਂ ਫਿਲਮਾਂ ਵੇਖਦੇ ਹੁੰਦੇ ਸੀ ਤੇ ਸਭ ਤੋਂ ਪਹਿਲੇ ਜਦੋਂ ਅਸੀਂ VCR ਲੈਣ ਵਾਸਤੇ ਜਾਂਦੇ ਸੀ ਤੇ ਇੱਕੋ ਹੀ ਡਿਮਾਂਡ ਹੁੰਦੀ ਸੀ ਕਿ ਲੰਬੂ ਦੀ ਫਿਲਮ ਹੈਗੀ ਹੈ? ਜੇ ਲੰਬੂ ਦੀ ਹੈਗੀ ਹੈ ਤੇ ਫੇਰ ਅਸੀਂ VCR ਲੈ ਕੇ ਜਾਣਾ, ਨਹੀਂ ਤੇ ਨਹੀਂ ਲਾਉਣੀ, ਕਿਉਂਕਿ ਉਹਨਾਂ ਦੀ ਇੱਕ ਪਹਿਚਾਣ ਹੀ ਵੱਖਰੀ ਹੈ।
ਦੇਖੋ ਸਰ, ਇੰਡਸਟਰੀ ਦੇ ਵਿੱਚ ਕਿੰਨੇ ਬੜੇ ਟੌਪ ਤੋਂ ਟੌਪ, ਦਲੀਪ ਸਾਹਿਬ, ਰਾਜ ਕੁਮਾਰ ਸਾਹਿਬ, ਦੇਵਾਨੰਦ ਸਾਹਿਬ, ਬੜੇ ਬੜੇ ਅੱਛੇ ਅੱਛੇ ਆਰਟਿਸਟ ਪੈਦਾ ਹੋਏ ਆ, ਪਰ ਮਿਲੇਨੀਅਮ ਸਟਾਰ ਸਿਰਫ Amitabh Bachchan ਸਾਹਿਬ, ਸਦੀ ਦਾ ਨਾਇਕ ਜਿਹਨੂੰ ਇੱਕ ਰਫੀ ਸਾਹਿਬ ਹੋਰਾਂ ਨੂੰ, ਇੱਕ ਮੁਹੰਮਦ ਰਫੀ ਸਾਹਿਬ ਹੋਰਾਂ ਨੂੰ, ਰਫੀ ਸਾਹਿਬ, ਮੁਹੰਮਦ ਰਫੀ ਸਾਹਿਬ ਹੋਰੀਂ ਨੇ ਇੱਕ ਮਿਲੇਨੀਅਮ ਸਟਾਰ ਦਾ ਖਿਤਾਬ ਉਹਨਾਂ ਨੂੰ ਮਿਲਿਆ, ਇੱਕ Amitabh Bachchan ਸਾਹਿਬ ਨੂੰ ਮਿਲੇਨੀਅਮ ਸਟਾਰ ਦਾ, ਦੋਨਾਂ ਨੂੰ ਖਿਤਾਬ ਮਿਲਿਆ ਇੰਡੀਆ ਦੇ ਵਿੱਚੋਂ। ਸਿੰਗਿੰਗ ਵਿੱਚੋਂ ਉਹਨਾਂ ਦਾ, ਐਕਟਰਾਂ ਵਿੱਚੋਂ Amitabh Bachchan ਸਾਹਿਬ ਨੂੰ ਮਿਲਿਆ।
ਤੇ ਮੈਂ ਚਾਹਾਂਗਾ ਕਿ ਆਪਾਂ ਜਾਂਦੇ ਜਾਂਦੇ, ਕਿਉਂਕਿ ਕਹਿੰਦੇ ਨੇ ਕਿ ਸਮਾਂ ਜਿਹੜਾ ਹੈਗਾ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਕਿ ਸਮਾਂ ਗੱਲਬਾਤ ਦੇ ਦੌਰਾਨ ਤੇ ਕਾਫੀ ਹੋ ਗਿਆ। ਮੈਂ ਚਾਹਾਂਗਾ ਕਿ ਜਾਂਦੇ ਜਾਂਦੇ ਜਿਹੜਾ ਹੈਗਾ ਵਾ ਇੱਕ ਗੀਤ ਕੋਈ ਸੈਕਸੋਫੋਨ ਤੇ ਜਿਹੜਾ ਹੈਗਾ ਜ਼ਰੂਰ ਦਰਸ਼ਕਾਂ ਦੇ ਅੱਗੇ ਅਸੀਂ ਰੂਬਰੂ ਕਰੀਏ ਜਾਂਦੇ ਜਾਂਦੇ, ਕਿ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਥਰੂ ਵੀ?
ਠੀਕ ਹੈ ਸਰ, ਜ਼ਰੂਰ ਸਰ, ਮੈਂ ਇੱਕ ਗੀਤ ਹੋਰ ਸੁਣਾਊਂਗਾ ਤੁਹਾਨੂੰ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਰਿੰਕੂ ਜੀ ਹੁਣਾਂ ਨੇ ਸੈਕਸੋਫੋਨ ਤੇ ਵੀ ਦਰਸ਼ਕਾਂ ਦਾ ਭਰਪੂਰ ਜਿਹੜਾ ਹੈਗਾ ਮਨੋਰੰਜਨ ਵੀ ਕੀਤਾ ਵਾ। ਔਰ ਕਹਿੰਦੇ ਨੇ ਕਿ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਅੱਜ ਕਿ ਅੰਮ੍ਰਿਤਸਰ ਜਿਹੜਾ ਹੈਗਾ, ਖਾਸ ਕਰਕੇ ਗੁਰੂ ਨਗਰੀ ਹੈਗੀ ਹੈ, ਔਰ ਗੁਰੂ ਨਗਰੀ ਨੇ ਬਹੁਤ ਹੀ ਜ਼ਿਆਦਾ ਕਲਾਕਾਰ ਜਿਹੜੇ ਹੈਗੇ ਆ, ਉਹ ਸੰਗੀਤ ਇੰਡਸਟਰੀ ਨੂੰ ਔਰ ਫਿਲਮ ਇੰਡਸਟਰੀ ਨੂੰ ਜਿਹੜਾ ਹੈਗਾ ਉਹ ਦਿੱਤੇ ਹੈ। ਔਰ ਸਮਾਂ ਅਸੀਂ ਤੁਹਾਨੂੰ ਪਹਿਲੇ ਕਿਹਾ ਸੀ ਕਿ ਜ਼ਿਆਦਾ ਹੈਗਾ। ਆਖਰ ਦੇ ਵਿੱਚ ਅਸੀਂ ਰਿੰਕੂ ਹੁਣਾਂ ਨੂੰ ਇਹੀ ਪੁੱਛਦੇ ਹਾਂ ਕਿ ਰਿੰਕੂ ਜੀ, ਅੱਗੋਂ ਤੁਹਾਡੇ ਕੀ ਫਿਊਚਰ ਪਲਾਨ ਕੀ ਹੈਗੇ ਨੇ ਹੁਣ?
ਫਿਊਚਰ ਪਲਾਨ ਤੇ ਈਸ਼ਵਰ ਦੇ ਹੱਥ ਵੱਸ ਹੈ। ਅਸੀਂ ਸਿਰਫ ਮਿਹਨਤ ਕਰ ਸਕਦੇ ਹਾਂ, ਕੋਸ਼ਿਸ਼ ਕਰ ਸਕਦੇ ਹਾਂ। ਜੋ ਈਸ਼ਵਰ ਨੂੰ ਮਨਜ਼ੂਰ ਹੋਏਗਾ ਉਹੀ। ਜੇ ਉਹਦੀ ਕਿਰਪਾ ਹੋਏਗੀ, ਜਿਸ ਤਰ੍ਹਾਂ ਵੀ ਉਹਨਾਂ ਦਾ ਹੁਕਮ ਹੋਏਗਾ, ਈਸ਼ਵਰ ਦੀ ਰਜ਼ਾ ਤੋਂ ਬਗੈਰ ਪੱਤਾ ਨਹੀਂ ਹਿੱਲਦਾ, ਉਹਦੀ ਰਜ਼ਾ ਤੋਂ ਬਗੈਰ ਇਨਸਾਨ ਕੁਛ ਨਹੀਂ ਹੈ। ਤੇ ਜੋ ਉਹਨਾਂ ਦਾ ਹੁਕਮ ਹੋਏਗਾ, ਰਸਤੇ ਮਿਲਦੇ ਜਾਣਗੇ, ਤਰੱਕੀ ਹੁੰਦੀ ਜਾਏਗੀ, ਰਾਹ ਬਣਦੇ ਜਾਣਗੇ।
ਓਕੇ। ਰਿੰਕੂ ਜੀ, ਕੀ ਇੱਕ ਮੈਸੇਜ ਵੀ ਦੇਣਾ ਚਾਹੋਗੇ, ਖਾਸ ਕਰਕੇ ਆਪਣੇ ਜਿਹੜੇ ਬੱਚੇ ਨੇ, ਜਿਹੜੇ ਚਾਹੇ ਲੜਕੀ ਚਾਹੇ ਲੜਕਾ ਹੈ, ਕਿ ਉਹ ਸੰਗੀਤ ਨੂੰ ਅਪਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਕਿ ਤਾਲੀਮ ਜਿਹੜੀ ਹੈ ਕਿਸ ਤਰੀਕੇ ਦੀ ਲੈਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਿ ਉਹ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਦੇਖਦੇ ਹਾਂ ਕਿ ਔਨਲਾਈਨ ਬਹੁਤ ਸਾਰੇ ਬੱਚੇ ਗਾਉਂਦੇ ਨੇ, ਲੇਕਿਨ ਤਾਲੀਮ ਦੀ ਜ਼ਰੂਰਤ ਹੁੰਦੀ ਹੈ।
ਜੀ, ਬਿਲਕੁਲ ਜੀ, ਤਾਲੀਮ ਦੀ ਬਹੁਤ ਜ਼ਰੂਰਤ ਹੈ। ਬੱਚੇ ਗਾਉਂਦੇ ਆ, ਕਿਸੇ ਨੂੰ ਕੋਈ ਗੋਡ ਗਿਫਟ ਵੀ ਹੁੰਦਾ, ਕਈ ਬੱਚਿਆਂ ਨੂੰ ਜਿਹੜੇ ਆਟੋਮੈਟਿਕ ਬਿਨਾਂ ਸਿੱਖੇ ਹੀ ਚਲੇ ਜਾਂਦੇ, ਬਾਅਦ 'ਚੋਂ ਤਾਲੀਮ ਲੈਂਦੇ ਆ ਸੰਗੀਤ ਦੀ। ਹੁਣ ਅਸੀਂ ਵੀ ਕੋਸ਼ਿਸ਼ ਸਾਡੀ ਇਹੀ ਸੀ ਕਿ ਸਾਨੂੰ ਕੋਈ ਸਿਖਾਵੇ, ਪਰ ਨਹੀਂ ਸਿਖਾਇਆ ਗਿਆ। ਪਰ ਅਸੀਂ ਇਸ ਤਰ੍ਹਾਂ ਹੀ ਗਾਣਾ ਸ਼ੁਰੂ ਕਰ ਦਿੱਤਾ ਬਿਨਾਂ ਤਾਲੀਮ ਤੋਂ ਹੀ, ਬਿਨਾਂ ਤਾਲੀਮ ਤੋਂ ਅਸੀਂ ਲਿਖਣਾ, ਰਾਈਟਰ ਹੋਣ ਕੋਸ਼ਿਸ਼, ਲਿਖਣਾ ਸ਼ੁਰੂ ਕਰ ਦਿੱਤਾ। ਪਰ ਇਹ ਤਾਲੀਮ ਲੈਣੀ ਚਾਹੀਦੀ ਹੈ। ਠੀਕ ਹੈ ਸਰ।
ਰਿੰਕੂ ਜੀ, ਤਾਲੀਮ ਤੁਹਾਡੀ, ਕਿਉਂਕਿ ਤਾਲੀਮ ਤਾਂ ਤੁਹਾਡੀ ਤੁਹਾਡੇ ਘਰ ਹੈਗੀ ਸੀ, ਕਿਉਂਕਿ ਤੁਹਾਡੀ ਗੁੜ੍ਹਤੀ ਜਿਹੜੀ ਹੈਗੀ ਹੈ ਉਹ ਤੇ ਸੰਗੀਤ ਦੀ ਸੀ।
ਹਾਂਜੀ, ਬਿਲਕੁਲ, ਬਿਲਕੁਲ। ਇਹ ਤੁਹਾਡੀ ਗੱਲ ਸੀ ਕਿ ਖੂਨ ਦੇ ਵਿੱਚ ਵੀ ਕੁਛ ਅਸਰ ਸੀ, ਜਿਹੜਾ ਮੈਂ ਇੱਥੋਂ ਤੱਕ ਕੋਸ਼ਿਸ਼ ਕਰ ਰਿਹਾ ਵਾਂ। ਪਰ ਅੱਜ ਦਾ ਜਿਹੜਾ ਮਿਊਜ਼ਿਕ ਹੈ ਨਾ, ਮਿਊਜ਼ਿਕ ਨੂੰ ਅਪਣਾਉਣਾ ਬਹੁਤ ਜ਼ਰੂਰੀ ਆ। ਇੱਕ ਮੈਡੀਟੇਸ਼ਨ ਹੈ, ਇੱਕ ਖੁਰਾਕ ਹੈ, ਰੂਹ ਦੀ ਖੁਰਾਕ, ਮਨ ਦੀ ਖੁਰਾਕ ਹੈ। ਤਨ ਵੀ ਇਹਦੇ ਨਾਲ ਸੈੱਟ ਰਹੇਗਾ, ਮਨ ਵੀ ਇਹਦੇ ਨਾਲ ਸੈੱਟ ਰਹੇਗਾ। ਤੁਹਾਨੂੰ ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਜਿੰਨੀ ਮਰਜ਼ੀ ਪਰੇਸ਼ਾਨੀ ਹੋਵੇ, ਕੋਈ ਵੀ ਤਕਲੀਫ ਹੋਵੇ, ਜੋ ਤੁਸੀਂ ਇੱਕ ਮਿਊਜ਼ਿਕ ਨੂੰ ਤੁਸੀਂ ਅਪਣਾ ਲੈਂਦੇ ਹੋ ਨਾ, ਉਹ ਤੁਹਾਡੀ ਸਰੋਂ ਮੈਡੀਟੇਸ਼ਨ ਹੋ ਜਾਂਦੀ। ਉਹ ਰੱਬ ਨੂੰ ਵੀ ਇਹ ਮੈਡੀਟੇਸ਼ਨ ਦੇ, ਇਹ ਸੰਗੀਤ ਦੇ ਜ਼ਰੀਏ ਮਿਲਿਆ ਜਾ ਸਕਦਾ ਵਾ। ਰੂਹ ਦੀ ਖੁਰਾਕ, ਖੁਸ਼ ਵੀ ਹੋ ਸਕਦਾ, ਤੁਹਾਡੇ ਚਿਹਰੇ ਤੇ ਹੁਸਨ ਨੂਰ ਵੀ ਮਿਊਜ਼ਿਕ ਦੇ ਕਰਕੇ ਹੀ ਆਏਗਾ। ਅੱਜ ਜਿੰਨੀ ਕੁ ਵਿਘਨ ਅਵਸਥਾ ਚੱਲ ਰਹੀਆਂ ਵਾ, ਪਰੇਸ਼ਾਨੀਆਂ ਚੱਲ ਰਹੀਆਂ ਵਾ, ਦੁਨੀਆਦਾਰੀ 'ਚ ਕਾਫੀ ਨੁਕਸਾਨ ਹੋ ਰਿਹਾ, ਬਾੜ੍ਹ ਆ ਰਹੀ, ਕੋਈ ਸਮਾਂ ਇਸ ਤਰ੍ਹਾਂ ਚੱਲ ਰਿਹਾ, ਕਿੰਨੀਆਂ ਜਾਨਾਂ ਜਾ ਰਹੀਆਂ। ਜੇ ਇਨਸਾਨ ਇਸ ਚੀਜ਼ ਦੇ ਵਿੱਚ ਉਲਝਦਾ ਰਹੇਗਾ, ਭਟਕਦਾ ਰਹੇਗਾ, ਤਾਂ ਉਹ ਫਸਿਆ ਰਹੇਗਾ। ਇਸ ਕਰਕੇ ਮਿਊਜ਼ਿਕ ਨੂੰ ਅਪਣਾਉਣਾ ਬੜਾ ਜ਼ਰੂਰੀ ਆ ਕਿ ਇਹਨਾਂ ਚੀਜ਼ਾਂ ਨੂੰ, ਜਿਹੜਾ ਸੁੱਖ ਦੁੱਖ ਇਨਸਾਨ ਦੇ ਨਾਲ ਉਹ ਤੋਂ ਜਿਹੜੇ ਜੁੜੇ, ਉਹ ਤਾਂ ਰਹਿਣੇ ਹੀ ਰਹਿਣੇ ਆ, ਪਰ ਇੱਕ ਜਿਹੜਾ ਮਿਊਜ਼ਿਕ ਹੈਗਾ, ਉਹਨਾਂ ਨੂੰ ਕਿਤੇ ਨਾ ਕਿਤੇ ਮੈਡੀਸਨ ਦੀ ਲੋੜ ਉਹਨਾਂ ਨੂੰ ਹੁੰਦੀ ਰਹੇਗੀ ਇਸ ਚੀਜ਼ ਦੇ ਨਾਲ, ਮਿਊਜ਼ਿਕ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਰਿੰਕੂ ਜੀ, ਇੰਨਾ ਟਾਈਮ ਦੇਣ ਵਾਸਤੇ ਵੀ।
Thank you ਜੀ, thank you sir, ਬਹੁਤ ਬਹੁਤ ਸ਼ੁਕਰੀਆ ਆਪ ਦਾ ਵੀ, ਬੜੀ ਬੜੀ ਮਿਹਰਬਾਨੀ ਆਪਕੀ ਵੀ ਸਰ।
ਜਿਸ ਤਰ੍ਹਾਂ ਕਿ ਤੁਸੀਂ ਇੰਟਰਵਿਊ ਦੇਖੀ ਹੈ ਦਰਸ਼ਕੋ, ਔਰ ਇਹਨਾਂ ਨੇ ਬਹੁਤ ਕੁਝ ਜਿਹੜਾ ਹੈਗਾ ਵਾ ਬੱਚਿਆਂ ਨੂੰ ਸਿਖਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਔਰ ਇੱਕ ਮੋਟੀਵੇਸ਼ਨ ਵੀ ਦਿੱਤਾ ਹੈ ਕਿ ਆਪਣੀ ਜ਼ਿੰਦਗੀ ਨੂੰ ਵਧਾਉਣ ਵਾਸਤੇ ਜਿਹੜਾ ਹੈਗਾ ਵਾ ਸਾਨੂੰ ਕੀ ਕਰਨਾ ਚਾਹੀਦਾ। ਅਗਰ ਸੰਗੀਤ ਦੇ ਨਾਲ ਜੁੜਨਾ ਤਾਂ ਉਹਦੀ ਤਾਲੀਮ ਜਿਹੜੀ ਹੈਗੀ ਹੈ ਉਹ ਵੀ ਜ਼ਰੂਰੀ ਹੈ। ਔਰ ਇਸੇ ਤਰ੍ਹਾਂ ਦੀ ਸ਼ਖਸੀਅਤ ਨਾਲ ਅਸੀਂ ਤੁਹਾਨੂੰ ਫੇਰ ਮਿਲਾਵਾਂਗੇ ਅਗਲੀ ਇੰਟਰਵਿਊ ਦੇ ਵਿੱਚ। ਤਬ ਤੱਕ ਦਿਓ ਇਜਾਜ਼ਤ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, Amritsar.